ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਪਹਿਲਾ, ਘਰ ਚੌਥਾ। ਤੂੰ ਦਰਿਆਓ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾ। ਤੂੰ ਦਰਿਆਓ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾ। ਜਹ ਜਹ ਦੇਖਾਂ ਤਹ ਤਹ ਤੂੰ ਹੈ, ਤੁਝ ਤੇ ਨਿਕਸੀ ਫੂਟ ਮਰਾ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਕਿਰਪਾ ਕਰਕੇ ਸਾਰੇ ਸੰਸਾਰ ਨੂੰ ਤਾਰਦਿਆਂ ਹੋਇਆਂ ਭਾਈ ਸ੍ਰੀ ਰਾਗ ਦੇ ਅੰਦਰ ਇਹਨਾਂ ਪਾਵਨ ਪਵਿੱਤਰ ਸ਼ਬਦਾਂ ਨੂੰ ਉਚਾਰਨ ਕਰਦਿਆਂ ਹੋਇਆਂ ਸਾਡੇ ਵਾਸਤੇ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਹੈ, ਸਤਿਗੁਰੂ ਸੱਚੇ ਪਾਤਸ਼ਾਹ ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਬੇਨਤੀ ਕਰਦਿਆਂ ਹੋਇਆਂ, ਉਹਨੂੰ ਯਾਦ ਕਰਦਿਆਂ ਹੋਇਆਂ ਉਹਦੇ ਨਾਲ ਗੱਲਾਂ ਕਰਦੇ ਆ ਤੇ ਉਹਦੀ ਰਚੀ ਹੋਈ ਇਸ ਰਚਨਾ ਨੂੰ ਦੇਖਦਿਆਂ ਹੋਇਆਂ, ਜਿਵੇਂ ਆਪਾਂ ਉਸ ਵਾਹਿਗੁਰੂ ਦੀ ਕਿਰਪਾ ਦੁਆਰਾ ਇਸ ਸੰਸਾਰ ਵਿੱਚ ਸਰੀਰ ਧਾਰਨ ਕਰਕੇ ਆਏ ਹੋਏ ਹਾਂ ਤੇ ਆਮ ਤੌਰ ਤੇ ਆਪਾਂ ਇਹ ਬਚਨ ਸਰਵਣ ਕਰਦੇ ਹਾਂ ਵੀ ਭਾਈ ਜੋ ਕੁਝ ਹੋ ਰਿਹਾ ਸਾਰਾ ਕੁਝ ਉਹਦੇ ਹੁਕਮ 'ਚ ਹੋ ਰਿਹਾ, ਕਦੋਂ ਕਿੱਥੇ ਕਿਹਨੂੰ ਪੈਦਾ ਕਰ ਰਿਹਾ ਹੈ, ਕਦੋਂ ਕਿੱਥੋਂ ਸੰਸਾਰ ਤੇ ਕਿਹਨੇ ਚਲੇ ਜਾਣਾ, ਵੀ ਇਹਦਾ ਭੇਦ ਉਹ ਵਾਹਿਗੁਰੂ ਨੂੰ ਹੀ ਹੈ। ਸੋ ਉਸ ਅਕਾਲ ਪੁਰਖ ਦੀ ਰਚੀ ਹੋਈ ਰਚਨਾ ਨੂੰ ਵੇਖਦਿਆਂ ਹੋਇਆਂ, ਉਹਦੇ ਹੁਕਮ ਨੂੰ ਵੇਖਦਿਆਂ ਹੋਇਆਂ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਭਗਵਾਨ ਅੱਲਾ ਜੋ ਮਰਜ਼ੀ ਨਾਮ ਲੈ ਲਓ, ਉਹਦੇ ਨਾਲ ਕੁਝ ਗੱਲਾਂ ਇਸ ਪ੍ਰਕਾਰ ਸ਼ਬਦ ਦੁਆਰਾ ਕਰ ਰਹੇ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ ਭਾਈ। ਸ੍ਰੀ ਰਾਗ ਮਹੱਲਾ ਪਹਿਲਾ, ਪਹਿਲੇ ਪਾਤਸ਼ਾਹ ਜੀ ਦਾ ਸ੍ਰੀ ਰਾਗ ਦੇ ਅੰਦਰ ਉਚਾਰਨ ਕੀਤਾ ਹੋਇਆ ਇਹ ਸ਼ਬਦ ਘਰ ਚੌਥਾ, ਚੌਥੇ ਘਰ ਦੇ ਅੰਦਰ ਜਿਹੜੀ ਸੁਰ ਤਾਲ ਦੀ ਗਿਣਤੀ ਮਿਣਤੀ ਹੁੰਦੀ ਹੈ ਉਹਦੇ ਮੁਤਾਬਕ ਇਸ ਸ਼ਬਦ ਨੂੰ ਰਾਗੀ ਸਿੰਘਾਂ ਨੂੰ ਚੌਥੇ ਘਰ ਦੇ ਅੰਦਰ ਗਾਇਨ ਕਰਨ ਦੀ ਜਿਹੜੀ ਹਦਾਇਤ ਉਹ ਸਤਿਗੁਰੂ ਮਹਾਰਾਜ ਨੇ ਦਿੱਤੀ ਹੈ।
ਤੂੰ ਦਰਿਆਓ ਦਾਨਾ ਬੀਨਾ। ਸਤਿਗੁਰੂ ਸੱਚੇ ਪਾਤਸ਼ਾਹ ਉਹਨੂੰ ਯਾਦ ਕਰਕੇ ਬੇਨਤੀ ਕਰਦੇ, ਕਹਿੰਦੇ ਹੇ ਵਾਹਿਗੁਰੂ, ਹੇ ਪ੍ਰਮਾਤਮਾ, ਤੂੰ ਦਰਿਆਓ ਦਾਨਾ ਬੀਨਾ। ਕਹਿੰਦੇ ਜਿਵੇਂ ਇੱਕ ਸਮੁੰਦਰ ਹੈ, ਸਾਗਰ ਹੈ, ਕਹਿੰਦੇ ਇਸ ਤਰ੍ਹਾਂ ਤੂੰ ਇੱਕ ਬਹੁਤ ਵੱਡਾ ਦਰਿਆ ਹੈ, ਬਹੁਤ ਵੱਡਾ ਸਾਗਰ ਹੈ। ਦਾਨਾ ਬੀਨਾ, ਦਾਨਾ ਭਾਈ ਉਹਨੂੰ ਕਿਹਾ ਜਾਂਦਾ ਜਿਹੜਾ ਬਾਹਰ ਦੀ ਗੱਲ ਜਾਣਦਾ ਤੇ ਬੀਨਾ ਜਿਹੜਾ ਅੰਦਰ ਦੀ ਗੱਲ ਜਾਣਦਾ। ਕਹਿੰਦੇ ਹੇ ਵਾਹਿਗੁਰੂ ਪਰਮਾਤਮਾ, ਤੂੰ ਤੇ ਦਾਨਾ ਬੀਨਾ ਹੈ, ਜੋ ਇਸ ਸਾਗਰ ਤੋਂ, ਸੰਸਾਰ ਤੋਂ ਬਾਹਰ ਹੈ ਉਹ ਵੀ ਜਾਣਦਾ, ਤੇ ਜੋ ਕੁਝ ਇਸ ਸੰਸਾਰ ਰੂਪੀ ਸਾਗਰ ਦੇ ਅੰਦਰ ਹੈ ਉਹ ਵੀ ਜਾਣਦਾ। ਬਾਹਰ ਜੋ ਕੁਝ ਵਰਤ ਰਿਹਾ, ਜੋ ਕੁਝ ਦਿਸਦਾ ਉਸ ਨੂੰ ਵੀ ਜਾਣਦਾ ਹੈ, ਤੇ ਜਿਹੜਾ ਭਾਈ ਮਨੁੱਖ ਨੂੰ ਨਜ਼ਰ ਨਹੀਂ ਆਉਂਦਾ, ਜੋ ਅੰਦਰ ਦੀ ਗੱਲ ਹੈ, ਤੂੰ ਉਸ ਨੂੰ ਵੀ ਜਾਣਦਾ, ਉਸ ਨੂੰ ਵੀ ਬੁੱਝਦਾ, ਤੇਰੇ ਤੋਂ ਕੁਝ ਵੀ ਲੁਕਿਆ ਛੁਪਿਆ ਨਹੀਂ ਹੈ। ਮਨੁੱਖ ਆਪਣੇ ਆਪ ਨੂੰ ਸਿਆਣਾ ਸਮਝ ਕੇ ਪਰਦੇ ਤੇ ਪਾ ਸਕਦਾ, ਦਰਵਾਜ਼ੇ ਬੰਦ ਕਰਕੇ ਕੁਕਰਮ ਕਮਾ ਸਕਦਾ, ਸੰਸਾਰ ਦੀ ਅੱਖ ਤੋਂ ਓਹਲੇ ਹੋ ਸਕਦਾ, ਪਰ ਤੇਰੇ ਤੋਂ ਓਹਲੇ ਕੁਝ ਨਹੀਂ ਹੈ। ਅੰਦਰ ਦੀ, ਬਾਹਰ ਦੀ, ਪਰਦੇ ਦੀ ਤੇ ਬੇਪਰਦੇ ਦੀ ਸਾਰੀ ਤੈਨੂੰ ਸੋਝੀ ਹੈ, ਤੂੰ ਸਭ ਕੁਝ ਜਾਣਦਾ। ਕਿਉਂ? ਕਿਉਂਕਿ ਤੂੰ ਦਾਨਾ ਬੀਨਾ ਹੈ, ਅੰਦਰ ਦਾ ਬਾਹਰ ਦਾ ਭੇਦ ਤੈਨੂੰ ਪਤਾ ਹੈ। ਤੇ ਸਾਗਰ ਦਰਿਆਓ ਭਾਵ ਇਸ ਸੰਸਾਰ ਰੂਪੀ ਸਾਗਰ ਦਾ ਤੂੰ ਹੀ ਤੇ ਇੱਕ ਬੋਹਿਤ ਹੈ, ਤੂੰ ਹੀ ਤੇ ਰਚਣ ਵਾਲਾ, ਤੇ ਇਸ ਕਰਕੇ ਮਹਾਰਾਜ ਤੇਰੇ ਤੋਂ ਕੁਝ ਵੀ ਲੁਕਿਆ ਛੁਪਿਆ ਨਹੀਂ ਹੈ। ਤੂੰ ਦਰਿਆਓ ਦਾਨਾ ਬੀਨਾ, ਮਹਾਰਾਜ ਤੂੰ ਦਰਿਆ ਹੈ, ਤੂੰ ਸਮੁੰਦਰ ਹੈ, ਅੰਦਰ ਤੇ ਬਾਹਰ ਦੀ ਸਭ ਜਾਣਦਾ ਹੈ। ਮੈਂ ਮਛਲੀ ਕੈਸੇ ਅੰਤ ਲਹਾਂ, ਕਹਿੰਦੇ ਮੈਂ ਉਸ ਮੱਛੀ ਦੀ ਨਿਆਈ ਆ ਜਿਹੜੀ ਇਸ ਸਾਗਰ ਦੇ ਵਿੱਚ ਤੈਰ ਰਹੀ ਹੈ, ਤੇ ਮੈਂ ਤੇਰਾ ਅੰਤ ਨਹੀਂ ਪਾ ਸਕਦੀ। ਹੁਣ ਮੱਛਲੀ ਦੀ ਜਿਹੜੀ ਮੈਮੋਰੀ ਹੈ, ਜਿਹੜੀ ਸਿਆਣਪ ਹੈ ਸੰਗਤ ਜੀ, ਵਿਦਵਾਨਾਂ ਨੇ ਲਿਖਿਆ ਵੀ ਉਹ ਦੋ ਸਕਿੰਟ ਦੀ ਹੁੰਦੀ ਹੈ। ਦੋ ਸਕਿੰਟਾਂ ਤੋਂ ਬਾਅਦ ਉਹਨੂੰ ਯਾਦ ਭੁੱਲ ਜਾਂਦਾ ਵੀ ਮੈਂ ਕਿਹੜੀ ਜਗ੍ਹਾ ਤੇ ਆ, ਕੀ ਕਰ ਰਹੀ ਆ। ਇਸ ਕਰਕੇ ਸਾਰਾ ਦਿਨ ਇੱਕ ਛੋਟੇ ਜਿਹੇ ਪਾਣੀ ਦੇ ਟੈਂਕ ਦੇ ਵਿੱਚ ਜੇਕਰ ਤੁਸੀਂ ਦੇਖੋ ਵੀ ਮਛਲੀਆਂ ਦਿਨ ਰਾਤ ਉੱਪਰ ਥੱਲੇ ਘੁੰਮੀ ਜਾਂਦੀਆਂ, ਕਦੇ ਇਸ ਪਾਸੇ ਕਦੇ ਇਸ ਪਾਸੇ, ਕਦੇ ਉੱਪਰ ਚਲੇ ਗਈਆਂ ਕਦੇ ਥੱਲੇ ਚਲੇ ਗਈਆਂ, ਤੇ ਉਹ ਦੇਖਣ ਨੂੰ ਸਾਨੂੰ ਖੂਬਸੂਰਤ ਲੱਗਦੀਆਂ ਵੀ ਮਾਨੋ ਉਹ ਚੱਲ ਰਹੀਆਂ, ਪਰ ਰੋਜ਼ਾਨਾ ਉਸੇ ਟੈਂਕ ਦੇ ਵਿੱਚ ਰਹਿੰਦੀਆਂ ਨੇ। ਸਾਰਾ ਜੀਵਨ ਉਹਨਾਂ ਦਾ ਉਹੀ ਦੋ ਫੁੱਟ ਬਾਏ ਦੋ ਫੁੱਟ ਦੇ ਟੈਂਕ ਦੇ ਵਿੱਚ ਬਤੀਤ ਹੋ ਜਾਂਦਾ। ਪਰ ਉਹ ਰੁਕਦੀਆਂ ਕਿਉਂ ਨਹੀਂ? ਕਿਉਂਕਿ ਉਹਨਾਂ ਦੀ ਬੁੱਧੀ, ਉਹਨਾਂ ਦਾ ਦਿਮਾਗ ਇੰਨਾ ਤੇਜ਼ ਨਹੀਂ ਹੈ, ਉਹਨਾਂ ਦੀ ਮੈਮਰੀ, ਯਾਦ ਸ਼ਕਤੀ ਕੇਵਲ ਦੋ ਸਕਿੰਟ ਦੀ ਹੁੰਦੀ ਹੈ। ਤੇ ਜਿਸ ਤਰ੍ਹਾਂ ਉਹ ਉੱਪਰ ਥੱਲੇ ਅੱਗੇ ਪਿੱਛੇ ਘੁੰਮਦੀਆਂ ਨੇ, ਉਹਨਾਂ ਨੂੰ ਲੱਗ ਰਿਹਾ ਕਿ ਉਹ ਅਸੀਂ ਸਫ਼ਰ ਤੈਅ ਕਰ ਰਹੀਆਂ, ਅਸੀਂ ਕਿਸੇ ਜਗ੍ਹਾ ਤੇ ਪਹੁੰਚਣਾ ਆ ਜਾਂ ਅਸੀਂ ਆਪਣੀ ਮਿਹਨਤ ਕਰਦਿਆਂ ਹੋਇਆਂ ਚੱਲ ਰਹੇ ਹਾਂ, ਅੱਗੇ ਵਧ ਰਹੇ ਹਾਂ, ਪਰ ਦੋ ਸਕਿੰਟ ਬਾਅਦ ਜੋ ਕੁਝ ਪਿਛਲਾ ਹੈ ਉਹਨਾਂ ਨੂੰ ਚੇਤੇ ਭੁੱਲ ਜਾਂਦਾ। ਇਸ ਕਰਕੇ ਇੱਕ ਕਿਨਾਰੇ ਤੋਂ ਦੂਜੇ ਕਿਨਾਰੇ ਉਸ ਡੱਬੇ ਦੇ, ਉਸ ਬਕਸੇ ਦੇ ਵਿੱਚ ਇੱਕ ਸਿਰੇ ਤੋਂ ਦੂਜੇ ਸਿਰੇ ਤੇ ਜਾਂਦਿਆਂ ਉਹਨਾਂ ਨੂੰ ਯਾਦ ਭੁੱਲ ਜਾਂਦਾ ਕਿ ਮੈਂ ਇੱਧਰੋਂ ਹੀ ਆਈ ਸੀ।
ਇਸ ਕਰਕੇ ਬਾਰ-ਬਾਰ ਇੱਧਰ ਤੋਂ ਉੱਧਰ, ਉੱਧਰ ਤੋਂ ਇੱਧਰ, ਇੱਧਰ ਤੋਂ ਉੱਧਰ ਉਹ ਸਫ਼ਰ ਤੈਅ ਕਰਦੀ ਰਹਿੰਦੀ ਹੈ। ਉਹਨੂੰ ਲੱਗਦਾ ਹੈ ਕਿ ਮੈਂ ਚੱਲ ਰਹੀ ਹਾਂ, ਮੈਂ ਕਿਤੇ ਪਹੁੰਚਣਾ, ਮੈਂ ਕਿਤੇ ਜਾਣਾ, ਪਰ ਅਸਲ ਰੂਪ ਦੇ ਵਿੱਚ ਉਹਦਾ ਇਹ ਬਹੁਤ ਵੱਡਾ ਭੁਲੇਖਾ ਹੈ ਕਿ ਭਾਈ ਤੇਰਾ ਸਾਰਾ ਜੀਵਨ ਇਹ ਦੋ ਫੁੱਟ ਬਾਏ ਦੋ ਫੁੱਟ ਦੇ ਡੱਬੇ ਦੇ ਅੰਦਰ ਹੀ ਹੈ। ਤੂੰ ਕੋਈ ਬਹੁਤਾ ਜ਼ਿਆਦਾ ਸਫ਼ਰ ਨਹੀਂ ਕੀਤਾ, ਤੂੰ ਕੋਈ ਬਹੁਤਾ ਜ਼ਿਆਦਾ ਅੱਗੇ ਪਹੁੰਚ ਨਹੀਂ ਸਕੀ। ਹਾਂ, ਤੇਰੀ ਮਿਹਨਤ ਬਹੁਤ ਹੈ ਕਿ ਸਾਰਾ ਦਿਨ ਤੂੰ ਟਿਕਦੀ ਨਹੀਂ, ਪਰ ਤੇਰੀ ਬੁੱਧੀ ਦੇ ਕਰਕੇ ਤੈਨੂੰ ਇਹ ਗੱਲ ਦਾ ਗਿਆਤ ਨਹੀਂ ਹੈ ਕਿ ਭਾਈ ਤੂੰ ਉੱਥੇ ਹੀ ਸਰਕਲ ਦੇ ਵਿੱਚ ਉਸੇ ਘੁੰਮਣ ਘੇਰੀ 'ਚ ਹੈ, ਇਹਦੇ ਤੋਂ ਬਾਹਰ ਤੇਰਾ ਕੁਝ ਵੀ ਸਫ਼ਰ ਹਜੇ ਤੈਅ ਨਹੀਂ ਹੋਇਆ, ਤੇਰੇ ਤੋਂ ਉਹ ਸਫ਼ਰ ਮੁਕੰਮਲ ਨਹੀਂ ਹੋਇਆ। ਇਸ ਕਰਕੇ ਮਹਾਰਾਜ ਸਮਝਾ ਰਹੇ, ਕਹਿੰਦੇ ਮੈਂ ਮਛਲੀ ਕੈਸੇ ਅੰਤ ਲਹਾਂ। ਕਹਿੰਦੇ ਸੱਚੇ ਪਾਤਸ਼ਾਹ, ਤੇਰੇ ਐਡੇ ਵੱਡੇ ਸੰਸਾਰ ਸਾਗਰ ਦਾ ਮੈਂ ਇੱਕ ਮੱਛੀ ਦੀ ਤਰ੍ਹਾਂ ਅੰਤ ਨਹੀਂ ਪਾ ਸਕਦੀ, ਲੱਭ ਨਹੀਂ ਸਕਦੀ, ਪਹੁੰਚ ਨਹੀਂ ਸਕਦੀ। ਹਾਂ, ਜਹ ਜਹ ਦੇਖਾਂ ਤਹ ਤਹ ਤੂੰ ਹੈ, ਤੇ ਜਿੱਥੇ ਵੀ ਮੈਂ ਨਜ਼ਰ ਮਾਰਾਂ ਸਾਰੇ ਪਾਸੇ ਤੂੰ ਹੀ ਤੂੰ ਹੈ। ਜਲ 'ਚ ਵੀ ਤੂੰ ਹੈ, ਥਲ 'ਚ ਵੀ ਤੂੰ ਹੈ, ਆਕਾਸ਼ 'ਚ ਵੀ ਤੂੰ ਹੈ, ਹਰ ਪਾਸੇ ਤੂੰ ਹੀ ਤੂੰ ਮੌਜੂਦ ਹੈ। ਤੁਝ ਤੇ ਨਿਕਸੀ ਫੂਟ ਮਰਾਂ। ਤੇ ਮਹਾਰਾਜ ਮਛਲੀ ਦਾ ਇਹ ਵੀ ਇੱਕ ਸੁਭਾਅ ਆ ਕਿ ਉਹਦਾ ਜੀਵਨ ਤੇਰੇ ਨਾਲ ਹੀ ਹੈ, ਤੇ ਜੇ ਤੇਰੇ ਜਲ ਚੋਂ ਬਾਹਰ ਨਿਕਲ ਜਾਵੇ ਤੇ ਫਿਰ ਉਹ ਜੀਵਤ ਨਹੀਂ ਰਹਿ ਸਕਦੀ, ਉਹ ਮਰ ਜਾਏਗੀ। ਭਾਵ ਜੇ ਆਪਾਂ ਉਸ ਮੱਛੀ ਨੂੰ ਉਹ ਦੋ ਫੁੱਟ ਬਾਏ ਦੋ ਫੁੱਟ ਦੇ ਟੈਂਕ ਚੋਂ ਬਾਹਰ ਕੱਢ ਦਈਏ ਵੀ ਭਾਈ ਇਹ ਤੇ ਕਿਤੇ ਪਹੁੰਚਦੀ ਨਹੀਂ, ਪਰ ਉਹਦਾ ਜੀਵਨ ਹੀ ਉਹਦੇ ਨਾਲ, ਪਾਣੀ ਹੈ ਤੇ ਮਛਲੀ ਹੈ, ਜੇ ਪਾਣੀ ਤੋਂ ਪਰਾਂ ਹੋਈ ਤੇ ਮਛਲੀ ਦਾ ਜੀਵਨ ਸਮਾਪਤ ਹੋ ਜਾਣਾ। ਇਸ ਪ੍ਰਕਾਰ ਮਹਾਰਾਜ ਤੇਰਾ ਅੰਤ ਤੇ ਪਾਇਆ ਨਹੀਂ ਜਾ ਸਕਦਾ, ਤੇਰਾ ਕੋਈ ਦੂਜਾ ਸਿਰਾ ਤੇ ਲੱਭ ਹੀ ਨਹੀਂ ਸਕਦੇ। ਤੇ ਮੈਂ ਮਛਲੀ ਰੂਪ ਤੈਨੂੰ ਜਾਣ ਨਹੀਂ ਸਕਦੀ, ਤੈਨੂੰ ਪਹਿਚਾਣ ਨਹੀਂ ਸਕਦੀ, ਕਿਉਂਕਿ ਮੇਰੀ ਬੁੱਧੀ ਏਡੀ ਨਹੀਂ ਹੈ। ਜਹ ਜਹ ਦੇਖਾਂ ਤਹ ਤਹ ਤੂੰ ਹੈ, ਪਰ ਇੰਨਾ ਮੈਨੂੰ ਪਤਾ ਵੀ ਜਿੱਧਰ ਵੀ ਮੈਂ ਨਜ਼ਰ ਮਾਰਦਾ ਤੂੰ ਹੀ ਤੂੰ ਨਜ਼ਰ ਆ ਰਿਹਾ। ਸਾਰੇ ਪਾਸੇ ਹਰ ਇੱਕ ਦੇ ਅੰਦਰ ਤੇਰੀ ਹੀ ਜੋਤ ਦਾ ਪ੍ਰਕਾਸ਼ ਹੈ, ਇਸ ਕਰਕੇ ਤੂੰ ਹੀ ਤੂੰ ਮੌਜੂਦ ਹੈ ਸਾਰੇ ਪਾਸੇ। ਤੁਝ ਤੇ ਨਿਕਸੀ ਫੂਟ ਮਰਾਂ। ਤੇ ਮਹਾਰਾਜ ਜੇ ਤੇਰੇ ਨੂੰ ਛੱਡ ਦਿੱਤਾ, ਤੇਰੇ ਸਾਥ ਨੂੰ ਛੱਡ ਦਿੱਤਾ, ਤੇਰੇ ਇਸ ਨਾਮ ਰੂਪੀ ਜਲ ਨੂੰ ਛੱਡ ਦਿੱਤਾ, ਤੇ ਉਸ ਮਛਲੀ ਦੀ ਤਰ੍ਹਾਂ ਮੇਰਾ ਜੀਵਨ ਸਮਾਪਤ ਹੋ ਜਾਣਾ। ਜਿਵੇਂ ਮੱਛੀ ਪਾਣੀ ਚੋਂ ਕੱਢੀ ਤੇ ਖਤਮ ਹੈ, ਮਹਾਰਾਜ ਜੇ ਮੈਂ ਤੇਰੇ ਨਾਲੋਂ ਟੁੱਟ ਗਿਆ ਤੇ ਮੇਰਾ ਵੀ ਅੰਤ ਆ ਜਾਣਾ। ਤੇਰੇ ਤੋਂ ਵਿਛੜ ਕੇ ਸੰਸਾਰ ਦੇ ਦੁੱਖਾਂ ਦੇ ਘੇਰੇ ਇੰਨੇ ਕੁ ਪੈ ਜਾਣਗੇ ਕਿ ਮੈਂ ਆਪਣੇ ਆਪ ਨੂੰ ਬਚਾ ਨਹੀਂ ਸਕਣਾ। ਹੇ ਸਤਿਗੁਰੂ, ਇਸ ਕਰਕੇ ਤੇਰੇ ਤੋਂ ਦੂਰ ਹੋ ਕੇ ਫੁੱਟ ਫੁੱਟ ਕੇ ਰੋ ਰੋ ਕੇ ਭਾਵ ਖਤਮ ਹੋ ਜਾਵਾਂਗੀ, ਮਰ ਜਾਵਾਂਗੀ, ਜੇ ਤੂੰ ਮੇਰੇ ਸਿਰ ਤੇ ਆਪਣਾ ਹੱਥ ਨਾ ਰੱਖਿਆ। ਮੇਰਾ ਜੀਵਨ ਹੈ ਤੇ ਕੇਵਲ ਤੇਰੇ ਕਰਕੇ ਹੈ। ਨਾ ਜਾਣਾ ਮੇਓ ਨਾ ਜਾਣਾ ਜਾਲੀ, ਜਾ ਦੁੱਖ ਲਾਗੈ ਤਾਂ ਤੁਝੈ ਸਮਾਲੀ ਰਹਾਉ। ਫਿਰ ਅੱਗੇ ਸਤਿਗੁਰੂ ਜੀ ਸਮਝਾ ਰਹੇ ਹਨ, ਨਾ ਜਾਣਾ ਮੇਓ ਨਾ ਜਾਣਾ ਜਾਲੀ। ਤੇ ਮਹਾਰਾਜ ਉਸ ਮਛਲੀ ਦੀ ਤਰ੍ਹਾਂ ਮੈਨੂੰ ਇਹ ਵੀ ਕੋਈ ਗਿਆਤ ਨਹੀਂ ਵੀ ਕਿਹੜਾ ਮਛੁਆਰਾ ਕਿਹੜੇ ਪਾਸਿਓਂ ਆ ਜਾਣਾ ਤੇ ਉਹਨੇ ਜਾਲ ਪਾ ਕੇ ਤੇ ਮੈਨੂੰ ਆਪਣੇ ਜਾਲ 'ਚ ਫਸਾ ਲੈਣਾ। ਮੇਓ ਜਾਲ ਦੇ ਨਾਲ ਇੱਕ ਮਣਕੇ ਵੀ ਲੱਗੇ ਹੁੰਦੇ ਆ ਜਿਹੜੇ ਉਸ ਜਾਲ ਨੂੰ ਪਾਣੀ ਵਿੱਚ ਡੁੱਬਣ ਤੋਂ ਬਚਾਉਂਦੇ ਆ। ਤੇ ਮਛੁਆਰਾ ਜਾਲ ਘੁਮਾ ਕੇ ਪਾਣੀ ਵਿੱਚ ਸਿੱਟਦਾ ਤੇ ਉਸ ਜਾਲ ਦੇ ਵਿੱਚ ਮੱਛੀਆਂ ਫਸ ਜਾਂਦੀਆਂ, ਜਿਨ੍ਹਾਂ ਨੂੰ ਫਸਾ ਕੇ ਤੇ ਉਹ ਆਪਦਾ ਰੁਜ਼ਗਾਰ ਚਲਾ ਰਿਹਾ। ਮਹਾਰਾਜ ਇਸ ਪ੍ਰਕਾਰ ਨਾ ਜਾਣਾ ਮੇਓ ਨਾ ਜਾਣਾ ਜਾਲੀ। ਸਤਿਗੁਰੂ ਸੱਚੇ ਪਾਤਸ਼ਾਹ, ਮੈਂ ਤੇ ਉਸ ਸੰਸਾਰ ਰੂਪੀ ਸਾਗਰ ਦੇ ਵਿੱਚ ਮਛਲੀ ਦੀ ਤਰ੍ਹਾਂ ਇੱਧਰ ਉੱਧਰ ਭਟਕ ਰਹੀ ਹਾਂ, ਕਿਉਂਕਿ ਮੇਰੀ ਸਿਆਣਪ ਮੇਰੀ ਬੁੱਧੀ ਤੇ ਹੈ ਨਹੀਂ। ਤੇਰੇ ਓਟ ਆਸਰੇ ਦੇ ਨਾਲ ਹੀ ਮੈਂ ਆਪਦਾ ਜੀਵਨ ਬਤੀਤ ਕਰ ਰਹੀ ਹਾਂ ਤੇ ਮੈਨੂੰ ਇੰਨਾ ਵੀ ਗਿਆਤ ਨਹੀਂ ਵੀ ਕਿਹੜੇ ਮਛੁਆਰੇ ਨੇ ਕਿਹੜੇ ਪਾਸਿਓਂ ਆਣ ਕੇ ਮੇਓ ਜਾਲ ਪਾ ਕੇ ਤੇ ਮੈਨੂੰ ਆਪਣੇ ਉਸ ਜਾਲ ਦੇ ਵਿੱਚ ਫਸਾ ਲੈਣਾ, ਇਹਦਾ ਵੀ ਮੈਨੂੰ ਗਿਆਤ ਨਹੀਂ ਹੈ। ਨਾ ਜਾਣਾ ਮੇਓ ਨਾ ਜਾਣਾ ਜਾਲੀ, ਜਾ ਦੁੱਖ ਲਾਗੈ ਤਾਂ ਤੁਝੈ ਸੰਭਾਲੀ ਰਹਾਓ। ਪਰ ਮਹਾਰਾਜ ਜਦੋਂ ਦੁੱਖ ਲੱਗਦਾ, ਜਦੋਂ ਦੁੱਖਾਂ ਵਿੱਚ ਫਸ ਜਾਨੀ ਆ ਤੇ ਫਿਰ ਮੈਨੂੰ ਤੇਰੀ ਯਾਦ ਹੀ ਆਉਂਦੀ ਹੈ। ਫਿਰ ਤੇਰੇ ਅੱਗੇ ਪੁਕਾਰ ਕਰਦੀ ਆਂ ਵੀ ਹੇ ਪਰਮਾਤਮਾ ਮੈਨੂੰ ਰੱਖ ਲੈ, ਮੈਨੂੰ ਬਚਾ ਲੈ। ਇਸ ਕਰਕੇ ਤੇਰੇ ਬਗੈਰ ਤੇ ਮੇਰਾ ਗੁਜ਼ਾਰਾ ਹੈ ਨਹੀਂ। ਤੇ ਜਦੋਂ ਮੈਨੂੰ ਇਸ ਵਹਿਮਾਂ ਭਰਮਾਂ ਰੂਪੀ ਜਾਲ ਵਿੱਚ ਫਸ ਜਾਣਾ ਜਾਂ ਕਿਸੇ ਨੇ ਮੈਨੂੰ ਆਪਦੀਆਂ ਗੱਲਾਂ 'ਚ ਲਾ ਕੇ ਤੇਰੇ ਨਾਲੋਂ ਤੋੜ ਕੇ ਠੱਗ ਲੈਣਾ, ਤੇ ਫਿਰ ਪਛਤਾਵਾ ਰੂਪੀ ਮੈਨੂੰ ਤੂੰ ਹੀ ਯਾਦ ਆਉਂਦਾ ਕਿ ਜੇ ਮੈਂ ਤੇਰੇ ਨਾਲ ਜੁੜਿਆ ਰਹਿੰਦਾ, ਤੇਰੀ ਗੱਲ ਮੰਨ ਲੈਂਦਾ ਤੇ ਫਿਰ ਮੈਂ ਪਛਤਾਉਂਦਾ ਨਾ, ਮੈਂ ਫਸਦਾ ਨਾ। ਪਰ ਫਿਰ ਵੀ ਜਦੋਂ ਅੜਿੱਕੇ ਆ ਗਿਆ, ਫਸ ਗਿਆ, ਜਾਲ ਵਿੱਚ ਖੁੱਭ ਗਿਆ ਤੇ ਤੈਨੂੰ ਹੀ ਪੁਕਾਰ ਕਰਦਾ, ਮਹਾਰਾਜ ਹੁਣ ਛਡਾ ਲੈ, ਗਲਤੀ ਹੋ ਗਈ, ਭੁੱਲ ਹੋ ਗਈ, ਮੈਨੂੰ ਬਖਸ਼ ਦੇ, ਮੈਨੂੰ ਬਚਾ ਲੈ। ਜਾ ਦੁੱਖ ਲਾਗੈ ਤਾਂ ਤੁਝੈ ਸੰਭਾਲੀ। ਤੇ ਮਹਾਰਾਜ ਇਸ ਕਰਕੇ ਜੇ ਦੁੱਖਾਂ ਦੇ ਵਿੱਚ ਵੀ ਤੇਰੇ ਨਾਮ ਦੀ ਸੰਭਾਲ ਕਰ ਲਵਾਂ। ਹੁਣ ਦੂਜਾ ਅਰਥ ਇਹ ਵੀ ਕਰਾਂਗੇ ਆਪਾਂ। ਪਹਿਲਾ ਤੇ ਅਰਥ ਇਹ ਹੈ ਨਾ, ਜਾ ਦੁੱਖ ਲਾਗੈ ਤਾਂ ਤੁਝੈ ਸੰਭਾਲੀ। ਤੇ ਜਦੋਂ ਦੁੱਖ ਲੱਗਦੇ ਨੇ ਫਿਰ ਮੈਨੂੰ ਤੇਰੀ ਯਾਦ ਆਉਂਦੀ ਹੈ, ਮੈਂ ਤੈਨੂੰ ਚੇਤੇ ਕਰਦਾ, ਮੈਂ ਤੈਨੂੰ ਪੁਕਾਰਦਾ ਹਾਂ। ਤੇ ਜੇ ਮੈਂ ਤੈਨੂੰ ਸੰਭਾਲਦਾ ਰਵਾਂ, ਭਾਵ ਤੇਰੇ ਨਾਮ ਦੀ ਸੰਭਾਲ ਪਹਿਲਾਂ ਹੀ ਕਰਦਾ ਰਵਾਂ, ਤਾਂ ਕੋਈ ਦੁੱਖ ਮੇਰੇ ਲਾਗੇ ਨਹੀਂ ਆ ਸਕਦਾ। ਹੁਣ ਇਹਦੇ ਦੋਵੇਂ ਅਰਥ ਬਣ ਜਾਣਗੇ ਕਿ ਜਦੋਂ ਦੁੱਖ ਲੱਗਦੇ ਆ, ਦੁੱਖਾਂ ਵਿੱਚ ਗਲਤਾਨ ਹੋ ਜਾਈਦਾ, ਦੁੱਖਾਂ ਦੀ ਗ੍ਰਿਫਤ 'ਚ ਆ ਜਾਈਦਾ, ਤੇ ਫਿਰ ਵੀ ਤੈਨੂੰ ਪੁਕਾਰਦੇ ਆ ਵੀ ਮਹਾਰਾਜ ਹੁਣ ਛਡਾ ਲਾ, ਬਚਾ ਲਾ, ਸਾਡੀ ਗਲਤੀ ਹੈ, ਸਾਡੀ ਭੁੱਲ ਹੈ। ਤੇ ਦੂਜਾ ਅਰਥ ਇਹ ਵੀ ਹੈ ਕਿ ਦੁੱਖਾਂ ਦੇ ਆਉਣ ਤੋਂ ਪਹਿਲਾਂ ਹੀ ਜੇਕਰ ਤੇਰੇ ਨਾਮ ਦੀ ਸੰਭਾਲ ਕਰ ਲਈਏ, ਤੇਰੇ ਨਾਮ ਨੂੰ ਜਪ ਲਈਏ, ਧਿਆ ਲਈਏ, ਫਿਰ ਤੂੰ ਬਚਾ ਲੈਣਾ, ਫਿਰ ਤੂੰ ਦੁੱਖ ਆਉਣ ਹੀ ਨਹੀਂ ਦਿੰਦਾ। ਜਾ ਦੁੱਖ ਲਾਗੈ ਤਾਂ ਤੁਝੈ ਸੰਭਾਲੀ। ਤੇ ਮਹਾਰਾਜ ਦੁੱਖਾਂ ਦੇ ਵਿੱਚ ਵੀ ਤੂੰ ਹੀ ਆਸਰਾ ਹੈ, ਤੇਰੀ ਹੀ ਓਟ ਹੈ। ਰਹਾਓ, ਰਹਿਣ ਵਾਲਾ ਵਾਹਿਗੁਰੂ ਪਰਮਾਤਮਾ ਕੇਵਲ ਇੱਕ ਹੈ ਜੀ। ਵਿਸ਼ਰਾਮ ਵੀ ਆਪਾਂ ਇੱਥੇ ਅਰਥ ਕਰਾਂਗੇ।
ਤੂੰ ਭਰਪੂਰ ਜਾਣਿਆ ਮੈਂ ਦੂਰ। ਮਹਾਰਾਜ ਤੂੰ ਤੇ ਪਰਿਪੂਰਨ ਪਰਮਾਤਮਾ, ਕਣ ਕਣ ਵਿੱਚ ਵਸ ਰਿਹਾ, ਜਰਰੇ ਜਰਰੇ ਵਿੱਚ ਹੈ, ਪਰ ਮੈਂ ਦੂਰ ਜਾਣਿਆ ਹੋਇਆ, ਮੈਨੂੰ ਲੱਗਦਾ ਵੀ ਤੂੰ ਹੈ ਨਹੀਂ। ਤੇ ਇਸੇ ਹੀ ਭੁਲੇਖੇ ਦੇ ਵਿੱਚ ਮੈਂ ਤੈਨੂੰ ਪਖੰਡੀਆਂ 'ਚ ਲੱਭਦਾ ਫਿਰਦਾ, ਤੈਨੂੰ ਟੋਲਦਾ ਫਿਰਦਾ। ਕੋਈ ਕਹਿੰਦਾ ਜੀ ਪਹਾੜਾਂ 'ਚ ਰੱਬ ਹੈ, ਕੋਈ ਕਹਿੰਦਾ ਨਹੀਂ ਰਾਜਸਥਾਨ 'ਚ ਬੈਠਾ, ਕੋਈ ਕਹਿੰਦਾ ਨਹੀਂ ਭਾਈ ਜਿੱਥੇ ਬਰਫ਼ ਦੀਆਂ ਪਹਾੜੀਆਂ ਉੱਥੇ ਚਲੇ ਜਾਓ, ਕੋਈ ਕਹਿੰਦਾ ਨਹੀਂ ਭਾਈ ਫਲਾਣੀ ਜਗ੍ਹਾ ਚਲੇ ਜਾਓ। ਭਾਵ ਤੂੰ ਤੇ ਮੇਰੇ ਲਾਗੇ ਹੀ ਸੀ, ਤੂੰ ਤੇ ਮੇਰੇ ਅੰਦਰ ਹੀ ਮੌਜੂਦ ਸੀ। ਜੇ ਮੈਂ ਆਪਣੇ ਆਪ ਦੀ ਪਹਿਚਾਣ ਕਰ ਲਵਾਂ, ਤੇਰੇ ਹੁਕਮ ਦੇ ਵਿੱਚ ਆ ਜਾਵਾਂ, ਤੇ ਮੈਨੂੰ ਕਿਤੇ ਭਟਕਣ ਦੀ ਲੋੜ ਨਹੀਂ। ਪਰ ਮਨੁੱਖ ਨੂੰ ਇਹ ਲੱਗਦਾ ਵੀ ਰੱਬ ਕਿਤੇ ਦੂਰ ਲੁਕਿਆ ਹੋਇਆ, ਛੁਪਿਆ ਹੋਇਆ। ਕੋਈ ਕਹਿੰਦਾ ਆਕਾਸ਼ ਵਿੱਚ ਹੈ, ਕੋਈ ਕਹਿੰਦਾ ਜੀ ਜਲ 'ਚ ਸਮਾਧੀ ਹੈ, ਕੋਈ ਕਹਿੰਦਾ ਜੀ ਕਿਤੇ ਹੈ, ਕੋਈ ਕਹਿੰਦਾ ਜੀ ਕਿਤੇ ਹੈ। ਭਾਵ ਅਸੀਂ ਰੱਬ ਨੂੰ ਬਾਹਰ ਲੱਭ ਰਹੇ ਹਾਂ, ਆਪਣੇ ਅੰਦਰ ਨਹੀਂ ਖੋਜ ਰਹੇ। ਤੇ ਹੇ ਪ੍ਰਮਾਤਮਾ, ਹੇ ਵਾਹਿਗੁਰੂ, ਤੂੰ ਭਰਪੂਰ ਜਾਣਿਆ ਮੈਂ ਦੂਰ। ਤੇ ਮੈਨੂੰ ਇਹ ਵੀ ਲੱਗਦਾ ਵੀ ਜਦੋਂ ਮੈਂ ਕੋਈ ਕੰਮ ਕਰਦਾ ਜਾਂ ਮੈਂ ਕੋਈ ਗਲਤੀ ਕਰਦਾ ਜਾਂ ਮੈਂ ਕੋਈ ਪਾਪ ਕਮਾਉਣਾ, ਵੀ ਮੈਨੂੰ ਤੂੰ ਵੇਖਦਾ ਨਹੀਂ, ਕੁੰਡੇ ਜਿੰਦੇ ਲਾ ਕੇ ਪਰਦੇ ਕਰਕੇ ਮੈਂ ਗਲਤੀ ਕਰ ਲਈ, ਵੀ ਸ਼ਾਇਦ ਰੱਬ ਮੈਨੂੰ ਵੇਖਦਾ ਨਹੀਂ, ਮੈਂ ਤੈਨੂੰ ਦੂਰ ਜਾਣਿਆ ਹੋਇਆ ਵੀ ਤੂੰ ਹੈ ਨਹੀਂ। ਪਰ ਮੈਨੂੰ ਯਾਦ ਭੁੱਲ ਜਾਂਦੀ ਹੈ ਕਿ ਮੇਰਾ ਕੱਲਾ ਕੱਲਾ ਸਵਾਸ ਤੇਰਾ ਦਿੱਤਾ ਹੋਇਆ। ਇਸ ਕਰਕੇ ਜਿਹੜਾ ਸਵਾਸ ਮੈਂ ਅੰਦਰ ਲਿਆ ਆ ਉਹ ਮਹਾਰਾਜ ਤੂੰ ਹੀ ਹੈ, ਤਾਂ ਮੈਂ ਹਾਂ। ਤੇ ਜਦੋਂ ਇਹ ਸਵਾਸ ਖਤਮ ਹੋ ਜਾਣੇ ਐ, ਪਤਾ ਨਹੀਂ ਦੂਜਾ ਸਵਾਸ ਆਉਣਾ ਕਿ ਨਹੀਂ ਆਉਣਾ, ਤੇ ਫਿਰ ਤੂੰ ਦੂਰ ਤੇ ਹੈ ਨਹੀਂ। ਰੱਬ ਤੇ ਸਾਹ ਤੋਂ ਵੀ ਨੇੜੇ ਆ ਵੀ ਇੱਕ ਸਾਹ ਆਇਆ ਤੇ ਦੂਜਾ ਭਾਈ ਆਉਣਾ ਕਿ ਨਹੀਂ ਆਉਣਾ, ਫਿਰ ਏਦੂੰ ਲਾਗੇ ਤੇ ਰੱਬ ਹੋ ਨਹੀਂ ਨਾ ਸਕਦਾ। ਪਰ ਮਨੁੱਖ ਨੂੰ ਲੱਗਦਾ ਵੀ ਉਹ ਕਿਤੇ ਦੂਰ ਬੈਠਾ ਤੇ ਉਹਨੂੰ ਲੱਭਣ ਲਈ, ਉਹਨੂੰ ਭਾਲਣ ਲਈ ਬਹੁਤ ਕੁਝ ਕਰਦਾ, ਬੜੇ ਯਤਨ ਕਰਦਾ। ਕੋਈ ਚੰਗੇ ਵੀ ਕਰਦੇ ਆ ਕਿ ਅਸੀਂ ਕਿਤੇ ਪਹੁੰਚ ਜਾਈਏ, ਪਰ ਬਹੁ ਗਿਣਤੀ ਬਹੁਤਾਤ ਐਸੇ ਹੈ ਕਿ ਅਸੀਂ ਰੱਬ ਨੂੰ ਆਪਣੇ ਕਾਬੂ 'ਚ ਕਰਕੇ ਆਪਣੇ ਕੰਮ ਕਰਾਉਣਾ ਚਾਹੁੰਦੇ ਆ। ਇਸ ਕਰਕੇ ਅਸੀਂ ਰੱਬ ਦੇ ਪਾਸੇ ਵੱਲ ਤੁਰੇ ਹੋਏ ਆ ਵੀ ਪਾਠ ਕਰੀਏ, ਸਿਮਰਨ ਕਰੀਏ, ਭਜਨ ਬੰਦਗੀ ਕਰੀਏ, ਰੱਬ ਮੈਨੂੰ ਤਾਕਤ ਦੇ ਦੇਵੇ ਤੇ ਉਸ ਤਾਕਤ ਨੂੰ ਵਰਤ ਕੇ ਮੈਂ ਚਾਰ ਪੈਸੇ ਇਕੱਠੇ ਕਰ ਲਵਾਂ, ਮੇਰੇ ਬਚਨਾਂ 'ਚ ਐਸੀ ਸ਼ਕਤੀ ਆ ਜਾਏ ਜੋ ਮੈਂ ਕਵਾਂ ਉਹ ਸੱਚਾ ਹੋਈ ਜਾਵੇ। ਭਾਵ ਪ੍ਰਮਾਤਮਾ ਨੂੰ ਆਪਣਾ ਇੱਕ ਟੂਲ ਬਣਾ ਕੇ ਅਸੀਂ ਵਰਤਣਾ ਚਾਹੁੰਦੇ। ਮੈਨੂੰ ਖਿਮਾ ਕਰਿਓ ਮੈਂ ਇਹ ਸ਼ਬਦ ਵਰਤ ਰਿਹਾ, ਪਰ ਬਹੁ ਗਿਣਤੀ ਤੇ ਅਸੀਂ ਇਸੇ ਕਰਕੇ ਹੀ ਕਰਦੇ ਹਾਂ ਕਿ ਰੱਬ ਭਾਈ ਮੇਰੇ ਕੰਮ ਕਰਦਾ ਰਵੇ, ਇਸ ਕਰਕੇ ਮੈਂ ਉਹਦੇ ਬਦਲੇ 'ਚ ਕੋਈ ਥੋੜੀ ਬਹੁਤੀ ਮਾਇਆ ਦਾ ਦਾਨ ਕਰਦਾ ਰਵਾਂ, ਕੋਈ ਭਜਨ ਬੰਦਗੀ ਕਰਦਾ ਰਵਾਂ, ਕੋਈ ਰੱਬ ਦਾ ਨਾਂ ਸਿਮਰਨ ਕਰਦਾ ਰਵਾਂ, ਤੇ ਇਹਦੇ ਵੱਟੇ ਰੱਬ ਮੇਰੇ ਸਾਰੇ ਕੰਮ ਕਰਦਾ ਰਵੇ। ਜੇ ਉਹ ਮੇਰੇ ਕੰਮ ਨਹੀਂ ਕਰਦਾ ਤੇ ਫਿਰ ਅਸੀਂ ਭਾਈ ਨਾ ਸਿਮਰਨ ਕਰਨ ਨੂੰ ਤਿਆਰ ਆ, ਨਾ ਬਹਿਣ ਨੂੰ ਤਿਆਰ ਆ, ਨਾ ਉਹਦੇ ਹੁਕਮ ਚ ਆਉਣ ਨੂੰ ਤਿਆਰ ਆ, ਨਾ ਉਹਦੀ ਰਹਿਤ ਚ ਆਉਣ ਨੂੰ ਤਿਆਰ ਆ, ਕਿਉਂਕਿ ਉਹ ਸਾਡਾ ਕੰਮ ਨਹੀਂ ਕਰਦਾ। ਤੇ ਜਿੰਨੀ ਦੇਰ ਉਹ ਸਾਡਾ ਕੰਮ ਕਰਦਾ ਰਵੇ ਉਨੀ ਦੇਰ ਉਹਦੇ ਬਦਲੇ 'ਚ ਅਸੀਂ ਮਾਇਆ ਦੇਈ ਜਾਈਏ, ਗੋਲਕ 'ਚ ਪੈਸੇ ਪਾਤੇ ਤੇ ਸਾਡੀ ਜਿਹੜੀ ਜ਼ਿੰਮੇਵਾਰੀ ਖਤਮ ਹੋ ਗਈ। ਇਹ ਬਹੁਤ ਵੱਡਾ ਭੁਲੇਖਾ ਸਾਨੂੰ ਇਸ ਵਕਤ ਪਿਆ ਹੋਇਆ, ਜਿਹਦੇ ਵਿੱਚ ਤੁਸੀਂ ਵੀ ਤੇ ਮੈਂ ਵੀ ਸ਼ਾਮਲ ਆ। ਸੋ ਰਹੋ ਵਿਚਾਰ ਮਹਾਰਾਜ, ਤੂੰ ਭਰਪੂਰ ਜਾਣਿਆ ਮੈਂ ਦੂਰ। ਤੂੰ ਤੇ ਸਾਰੇ ਪਾਸੇ ਹੈ, ਹਰ ਜਗ੍ਹਾ ਹੈ, ਹਰ ਇੱਕ ਨੂੰ ਦੇਖ ਰਿਹਾ, ਹਰ ਇੱਕ ਦੇ ਵਿੱਚ ਵਰਤ ਰਿਹਾ, ਪਰ ਮੈਨੂੰ ਲੱਗਦਾ ਕਿ ਤੂੰ ਕਿਤੇ ਦੂਰ ਬੈਠਾ ਹੋਇਆ ਹੈ।
ਤੂੰ ਦੇਖੈ ਹਉ ਮੁਕਰ ਪਾਓ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਸਮਝਾ ਰਹੇ, ਕਹਿੰਦੇ ਤੂੰ ਭਰਪੂਰ ਜਾਣਿਆ ਮੈਂ ਦੂਰ, ਜੋ ਕੁਛ ਕਰੀ ਸੋ ਤੇਰੇ ਹਜ਼ੂਰ। ਜੋ ਕੁਝ ਹੋ ਰਿਹਾ ਨਾ ਉਹ ਤੇਰੇ ਤੋਂ ਲੁਕਿਆ ਛੁਪਿਆ ਨਹੀਂ ਹੈ, ਸਾਰਾ ਕੁਝ ਤੇਰੇ ਹਜ਼ੂਰ 'ਚ ਹੀ ਆ, ਤੇਰੇ ਹੁਕਮ 'ਚ ਹੀ ਆ। ਭਾਵ ਜੋ ਵੀ ਮੈਂ ਕਰ ਕਰਾ ਰਿਹਾ ਉਹ ਤੇਰੇ ਕਹਿਣੇ ਤੋਂ ਬਾਹਰ ਨਹੀਂ ਹੈ, ਤੇਰੇ ਹੁਕਮ 'ਚ ਹੋ ਰਿਹਾ ਤੇ ਤੂੰ ਚੰਗੀ ਤਰ੍ਹਾਂ ਜਾਣਦਾ। ਤੂੰ ਦੇਖੈ ਹਉ ਮੁੱਕਰ ਪਾਉ, ਤੇ ਜਦੋਂ ਤੂੰ ਵੇਖਦਾ ਤੇ ਫਿਰ ਮੈਂ ਮੁੱਕਰ ਜਾਂਦਾ ਵੀ ਨਹੀਂ ਜੀ ਇਹ ਤਾਂ ਇਦਾਂ ਨਹੀਂ ਤੇ ਇਦਾਂ ਸੀ ਗੱਲ, ਆਪਣੇ ਆਪ ਨੂੰ ਜਸਟੀਫਾਈ ਕਰਦਾ। ਤੇ ਮੈਨੂੰ ਖਿਮਾ ਕਰਿਓ ਭਾਈ, ਮੈਂ ਦੁਨੀਆ ਦੀ ਮਨੁੱਖ ਦੁਆਰਾ ਬਣਾਈ ਹੋਈ ਵਿਦਿਆ ਦੇ ਖਿਲਾਫ ਨਹੀਂ ਆ। ਆਪ ਵੀ ਸੰਸਾਰ ਵਿੱਚ ਮਨੁੱਖ ਨੂੰ ਚੰਗਾ ਜੀਵਨ ਬਤੀਤ ਕਰਨ ਵਾਸਤੇ ਦੁਨਿਆਵੀ ਪੜ੍ਹਾਈ ਦੀ ਲੋੜ ਹੈ। ਜਿੰਨੇ ਵੀ ਐਜੂਕੇਟ ਹੋ ਸਕਦੇ ਹੋ, ਪੜ੍ਹ ਸਕਦੇ ਹੋ, ਭਾਈ ਪੜ੍ਹਨਾ ਚਾਹੀਦਾ। ਤੇ ਆਪ ਵੀ ਮੈਂ ਚਲੋ ਯਤਨ ਕਰਦਾ ਵੀ ਜਿੰਨਾ ਕੁ ਹੋ ਸਕੇ ਦੁਨੀਆ ਦੇ ਧਾਰਮਿਕ ਗ੍ਰੰਥਾਂ ਨੂੰ ਪੜ੍ਹਨ ਦਾ, ਸਿਆਣੇ ਪੁਰਸ਼ਾਂ ਦੀਆਂ ਲਿਖੀਆਂ ਹੋਈਆਂ ਕਿਤਾਬਾਂ ਨੂੰ ਪੜ੍ਹਨ ਦਾ। ਸਭ ਤੋਂ ਸਰਬੋਤਮ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਕੀ gurbani ਨੂੰ ਹੀ ਆਪਣੇ ਜੀਵਨ ਦਾ ਆਧਾਰ ਬਣਾ ਲਈਏ ਤੇ ਹੋਰ ਕਿਸੇ ਚੀਜ਼ ਦੀ ਸਾਨੂੰ ਲੋੜ ਨਹੀਂ ਪੈਣੀ। ਪਰ ਫੇਰ ਵੀ ਸੰਸਾਰ ਦੇ ਵਿੱਚ, ਜੀਵਨ ਦੇ ਵਿੱਚ, if you want to be a successful, you need to be a knowledgeable person, ਨਾ। ਤੁਹਾਨੂੰ ਫਿਰ ਇੱਕ ਨੌਲੇਜੇਬਲ ਪਰਸਨ ਬਣਨਾ ਪੈਣਾ, ਇੱਕ ਚੰਗਾ ਜਾਣਕਾਰ ਬਣਨਾ ਪੈਣਾ ਜੇ ਤੁਸੀਂ ਜ਼ਿੰਦਗੀ 'ਚ ਸਕਸੈਸ ਹੋਣਾ ਚਾਹੁੰਦੇ ਹੋ। ਤੇ ਉਹਦੇ ਕਰਕੇ ਤੁਹਾਨੂੰ ਦੁਨੀਆ ਦੀਆਂ ਬੋਲੀਆਂ, ਦੁਨੀਆ ਦੀਆਂ ਵਿਦਿਆਵਾਂ ਪੜ੍ਹਨੀਆਂ ਪੈਣਗੀਆਂ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਤੂੰ ਦੇਖੇ ਹਉ ਮੁੱਕਰ ਪਾਓ। ਤੇ ਦੁਨੀਆ ਦੀ ਵਿਦਿਆ ਨੇ ਸਾਨੂੰ ਸੈਲਫ ਸੈਂਟਰ ਬਣਾ ਦਿੱਤਾ। ਅਸੀਂ ਆਪਣੀ ਗਲਤੀ ਨੂੰ ਜਸਟੀਫਾਈ ਕਰਨਾ ਸਿੱਖ ਲਿਆ। ਅਸੀਂ ਆਪਣੀ ਗਲਤੀ ਨੂੰ ਗਲਤੀ ਨਹੀਂ ਮੰਨਦੇ, ਬਲਕਿ ਉਹਦੇ ਬਦਲੇ ਦੇ ਵਿੱਚ ਇਹ ਗੱਲ ਕਹਿੰਦੇ ਜੀ ਮੇਰੀ ਇਹ ਗਲਤੀ ਤਾਂ ਹੋਈ ਹੈ ਕਿਉਂਕਿ ਆਹ ਫਲਾਨਾ ਕਾਰਨ ਬਣਿਆ। ਜੇ ਕੋਈ ਕਹਿੰਦਾ ਭਾਈ ਗੁਰੂ ਘਰ ਜਾ ਕੇ ਆਹ ਕੰਮ ਨਹੀਂ ਸੀ ਕਰਨਾ, ਤੇ ਅਸੀਂ ਉੱਥੇ ਇਹ ਨਹੀਂ ਐਕਸੈਪਟ ਕਰਦੇ ਵੀ ਹਾਂ ਮੇਰੀ ਇਹ ਗਲਤੀ ਆ, ਮੈਨੂੰ ਇਹ ਗਲਤੀ ਸੁਧਾਰਨੀ ਚਾਹੀਦੀ ਆ। ਮੈਂ ਕਹਿੰਦਾ ਜੀ ਇਹ ਪ੍ਰਬੰਧਕਾਂ ਦੀ ਜ਼ਿੰਮੇਵਾਰੀ ਆ, ਉਹ ਲਿਖ ਕੇ ਕਾਹਤੋਂ ਨਹੀਂ ਲਾਇਆ ਉਹਨਾਂ ਨੇ ਬਾਹਰ? ਅੱਛਾ, ਜੇ ਲਿਖ ਕੇ ਵੀ ਲਾਇਆ ਸੀ ਤੇ ਉੱਥੇ ਇੱਕ ਬੰਦਾ ਹੋਣਾ ਚਾਹੀਦਾ ਸੀ ਜਿਹੜਾ ਮੈਨੂੰ ਦੱਸਦਾ ਵੀ ਆਹ ਕੰਮ ਕਰਨਾ ਤੇ ਆਹ ਕੰਮ ਨਹੀਂ ਕਰਨਾ। ਦੋ ਹੋ ਗਈਆਂ ਗੱਲਾਂ ਜੀ। ਤੇ ਤੀਜੀ ਗੱਲ, ਜੇ ਭਾਈ ਉੱਥੇ ਬੰਦਾ ਵੀ ਹੈਗਾ ਸੀ ਜਿਹਨੇ ਮੈਨੂੰ ਟੋਕਿਆ, ਉਹਨੂੰ ਮੈਨੂੰ ਪਿਆਰ ਨਾਲ ਕਹਿਣਾ ਚਾਹੀਦਾ ਸੀ, ਉਹਨੇ ਮੇਰੇ ਨਾਲ ਬੜਾ ਰੂਡ ਹੋ ਕੇ ਬੋਲਿਆ, ਉਹ ਬੜਾ ਗੁੱਸੇ 'ਚ ਮੈਨੂੰ ਬੋਲਿਆ। ਤਿੰਨ ਹੋ ਗਈਆਂ ਜੀ। ਚੌਥੀ ਗੱਲ, ਸਾਰਿਆਂ ਦੇ ਸਾਹਮਣੇ ਕਾਹਤੋਂ ਕਿਹਾ? ਸੰਗਤ 'ਚ ਇਹ ਗੱਲ ਕਹਿਣੀ ਨਹੀਂ ਸੀ ਚਾਹੀਦੀ, ਮੈਨੂੰ ਇਕੱਲੇ ਨੂੰ ਸੱਦ ਲੈਂਦੇ, ਦਫ਼ਤਰ 'ਚ ਬਹਿ ਕੇ ਮੇਰੇ ਨਾਲ ਗੱਲ ਕਰ ਲੈਂਦੇ। ਹੁਣ ਇਸ ਸਾਰੀ ਗੱਲ ਦਾ ਜੇ ਨਿਚੋੜ ਕੱਢੀਏ ਵੀ ਭਾਈ ਮੇਰੀ ਗਲਤੀ ਹੈ, ਮੈਂ ਉਹ ਗਲਤੀ ਮੰਨਣ ਨੂੰ ਤਿਆਰ ਨਹੀਂ, ਪਰ ਮੈਂ ਉਹਦੇ ਬਦਲੇ ਦੇ ਵਿੱਚ ਕਹਿੰਦਾ ਜੀ ਭਾਈ ਤੁਹਾਨੂੰ ਲਿਖ ਕੇ ਲਾਉਣਾ ਚਾਹੀਦਾ, ਇਹ ਪ੍ਰਬੰਧਕਾਂ ਦੀ ਜ਼ਿੰਮੇਵਾਰੀ ਹੈ, ਉੱਥੇ ਬੰਦਾ ਹੋਣਾ ਚਾਹੀਦਾ, ਉਸ ਬੰਦੇ ਨੂੰ ਬੋਲਣ ਦੀ ਅਕਲ ਹੋਣੀ ਚਾਹੀਦੀ ਹੈ ਵੀ ਮੇਰੀ ਕੋਈ ਗਲਤੀ ਨਹੀਂ, ਇਹ ਜੇ ਕੁਝ ਵਾਪਰਿਆ, ਜੇ ਮੈਂ ਕੁਝ ਗਲਤ ਕੀਤਾ, ਉਹਦੇ ਜ਼ਿੰਮੇਵਾਰ ਤੁਸੀਂ ਆ।
ਇਸੇ ਤਰ੍ਹਾਂ ਸੰਸਾਰ 'ਚ ਬਾਕੀ ਚੀਜ਼ਾਂ, ਸ਼੍ਰੋਮਣੀ ਕਮੇਟੀ ਕੀ ਕਰਦੀ ਹੈ ਜੀ, ਸੰਪਰਦਾਵਾਂ ਕੀ ਕਰਦੀਆਂ ਜੀ, ਜਥੇਬੰਦੀਆਂ ਕੀ ਕਰਦੀਆਂ ਜੀ, ਭਾਈ ਤੇ ਆਪ ਇਦਾਂ ਦੇ ਆ ਤੇ ਉਦਾਂ ਦੇ ਆ। ਆਪਣੀ ਗਲਤੀ ਨੂੰ ਛੁਪਾਉਣ ਵਾਸਤੇ ਅਸੀਂ ਦੂਜਿਆਂ ਨੂੰ ਅੱਗੇ ਕਰਦੇ ਹਾਂ ਵੀ ਭਾਈ ਇਹਨਾਂ ਦੇ ਔਗਣ ਮੇਰੇ ਤੋਂ ਵੱਡੇ ਆ, ਇਸ ਕਰਕੇ ਇਹਨਾਂ ਦੇ ਕਰਕੇ ਮੇਰੀ ਗਲਤੀ ਆ, ਮੈਂ ਆਪ ਕੋਈ ਗਲਤੀ ਨਹੀਂ ਕੀਤੀ, ਜੇ ਕੋਈ ਗਲਤੀ ਕਰ ਵੀ ਰਿਹਾ ਤੇ ਉਹ ਕਸੂਰ ਮੇਰਾ ਨਹੀਂ ਇਹਨਾਂ ਦਾ ਆ, ਕਿਉਂਕਿ ਇਹ ਕਰਦੇ ਆ, ਇਹਨਾਂ ਦੇ ਪਿੱਛੇ ਮੈਂ ਵੀ ਕਰ ਲਈ। ਜਸਟੀਫਾਈ ਕਰਨਾ ਸਿੱਖ ਲਿਆ। ਦੁਨੀਆ ਦੀ ਵਿੱਦਿਆ ਨੇ ਤੁਹਾਨੂੰ ਸਿਆਣੇ ਸੂਝਵਾਨ ਬਣਾਉਣਾ ਸੀ, ਪਰ ਅਸੀਂ ਚਲਾਕ ਬਣ ਗਏ ਆ ਵੀ ਆਪਣੀ ਗਲਤੀ ਨੂੰ ਗਲਤੀ ਨਹੀਂ ਮੰਨਣਾ, ਉਸ ਗਲਤੀ ਦੇ ਬਦਲੇ ਦੇ ਵਿੱਚ ਹੋਰ ਉਦਾਹਰਨਾਂ ਦੇ ਕੇ, ਹੋਰ ਗੱਲਾਂ ਕਰਕੇ ਆਪਣੇ ਆਪ ਨੂੰ ਸਹੀ ਸਾਬਤ ਕਰਨਾ। ਸੋ ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਇਹੀ ਸਾਨੂੰ ਸਮਝਾਉਣ ਦਾ ਯਤਨ ਕੀਤਾ, ਤੂੰ ਦੇਖੇ ਹੋ ਮੁੱਕਰ ਪਾਓ। ਕਹਿੰਦੇ ਤੂੰ ਸਭ ਕੁਝ ਦੇਖਦਾ ਪਰ ਮੈਂ ਮੁੱਕਰ ਜਾਂਦਾ, ਮੈਂ ਮੰਨਦਾ ਹੀ ਨਹੀਂ ਵੀ ਮੇਰੀ ਗਲਤੀ ਆ। ਤੂੰ ਤੇ ਸਿਆਣਾ, ਤੈਨੂੰ ਤੇ ਪਤਾ, ਪਰ ਮੈਂ ਤੇਰੇ ਤੋਂ ਵੀ ਵੱਡਾ ਸਿਆਣਾ ਬਣਨਾ, ਗਲਤੀਆਂ ਭੁੱਲਾਂ ਕਰਕੇ ਵੀ ਮੈਂ ਤੇਰੇ ਦਰ ਤੇ ਆਣ ਕੇ ਬਾਰ-ਬਾਰ ਮੁੱਕਰ ਜਾਂਦਾ ਹਾਂ। ਤੇਰੇ ਕੰਮ ਨਾ ਤੇਰੇ ਨਾਏ, ਤੇ ਜੋ ਤੂੰ ਮੈਨੂੰ ਕਿਹਾ ਕਰਨ ਨੂੰ, ਨਾ ਤਾਂ ਮੈਂ ਉਹ ਕੰਮ ਕਰਦਾ ਤੇਰੇ ਕੰਮ ਜਿਹੜੇ ਆ, ਨਾ ਤੇਰੇ ਨਾਏ, ਨਾ ਮੈਂ ਤੇਰਾ ਨਾਮ ਜਪਦਾ, ਨਾ ਸਿਮਰਨ ਕਰਦਾ, ਨਾ ਭਜਨ ਕਰਦਾ, ਨਾ ਬੰਦਗੀ ਕਰਦਾ। ਜੋ ਤੂੰ ਮੈਨੂੰ ਹੁਕਮ ਕੀਤਾ ਜੀਵਨ ਬਤੀਤ ਕਰਨ ਵਾਸਤੇ, ਨਾ ਤੇ ਭਾਈ ਮੈਂ ਉਹ ਕੰਮ ਕਰਦਾ ਤੇ ਨਾ ਹੀ ਮੈਂ ਉਹ ਆਪਣੀ ਜੀਵਨ ਦੇ ਵਿੱਚ ਨਾਮ ਸਿਮਰਨ ਦੀ ਕਮਾਈ ਕਰਦਾ। ਨਾ ਤੇਰੇ ਕੰਮ ਨਾ ਤੇਰੇ ਨਾਏ, ਨਾ ਮੈਂ ਕੰਮ ਕਰ ਰਿਹਾ ਤੇ ਨਾ ਮੈਂ ਤੇਰੇ ਨਾਮ ਜਪ ਰਿਹਾ। ਜੇਤਾ ਦੇਹ ਤੇਤਾ ਹੋ ਖਾਓ, ਬਿਆ ਦਰ ਨਾਹੀ ਕੈ ਦਰ ਜਾਓ। ਤੇ ਮਹਾਰਾਜ ਜਿਹੜਾ ਤੂੰ ਦੇ ਰਿਹਾ ਉਹੀ ਮੈਂ ਖਾ ਰਿਹਾ, ਤੇ ਹੋਰ ਕੋਈ ਦਰ ਨਹੀਂ ਆ ਜਿੱਥੇ ਮੈਂ ਜਾਵਾਂ। ਜੇਤਾ ਦੇਹ ਤੇਤਾ ਹੋ ਖਾਓ, ਜੋ ਕੁਝ ਤੂੰ ਮੈਨੂੰ ਦੇਣਾ, ਜੋ ਕੁਝ ਤੂੰ ਮੇਰੇ ਭਾਗ 'ਚ ਲਿਖਿਆ ਹੋਇਆ, ਮੈਂ ਉਹੀ ਛਕ ਛਕਾ ਰਿਹਾ, ਉਹੀ ਕਰ ਕਰਾ ਰਿਹਾ। ਬਿਆ ਦਰ ਨਾਹੀ ਕੈ ਦਰ ਜਾਓ, ਹੋਰ ਕੋਈ ਦਰ ਹੀ ਨਹੀਂ ਜਿੱਥੇ ਮੈਂ ਜਾਵਾਂ। ਹੁਣ ਇੱਥੇ ਵੀ ਅਕਾਲ ਪੁਰਖ ਨੂੰ ਹੀ ਇਹ ਬੇਨਤੀ ਕਰ ਰਿਹਾ, ਕਹਿ ਰਿਹਾ ਵੀ ਜੇ ਮੈਂ ਭੁੱਲ ਵੀ ਗਿਆ, ਕੋਈ ਗਲਤੀ ਵੀ ਕਰ ਲਈ ਆ, ਜਾਂ ਸੰਸਾਰ ਦੇ ਵਿੱਚ ਆਣ ਕੇ ਤੇਰੇ ਨਾਮ ਤੋਂ ਟੁੱਟਾ ਹੋਇਆ ਜੀਵਨ ਬਤੀਤ ਕਰ ਰਿਹਾ, ਪਰ ਮਹਾਰਾਜ ਇਹ ਮੇਰੇ ਵੱਸ ਦੀ ਗੱਲ ਥੋੜਾ। ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ, ਹੈਗਾ ਤੇ ਤੇਰੇ ਹੁਕਮ 'ਚ ਹੀ ਆ। ਮੇਰਾ ਕੋਈ ਕਰਮ ਐਸਾ ਸੀ ਜਿਹਦੇ ਕਰਮ ਦੇ ਬਦਲੇ ਮੈਂ ਮਾੜੇ ਰਾਹ ਪੈ ਗਿਆ, ਪਰ ਮਹਾਰਾਜ ਹੈਗਾ ਤੇ ਤੇਰੇ ਹੁਕਮ 'ਚ ਹੀ ਆ, ਤੇ ਮੈਂ ਤੇਰੇ ਅੱਗੇ ਤਰਲਾ ਕਰਦਾ, ਤੇਰੇ ਅੱਗੇ ਬੇਨਤੀ ਕਰਦਾ, ਤੂੰ ਬਚਾ ਲੈ। ਮੈਨੂੰ ਤੇ ਇੰਨੀ ਸੋਝੀ ਨਹੀਂ, ਮੈਨੂੰ ਤੇ ਇੰਨੀ ਸਿਆਣਪ ਹੈ ਨਹੀਂ। ਜੇਹਾ ਦੇਹ ਤੇਤਾ ਹੋ ਖਾਉ, ਚੰਗਾ ਮੰਦਾ ਜੋ ਵੀ ਆ ਤੇਰੇ ਹੁਕਮ 'ਚ ਕਰ ਰਿਹਾ, ਇਸ ਕਰਕੇ ਤੂੰ ਮੈਨੂੰ ਮੰਦੇ ਤੋਂ ਚੰਗਾ ਬਣਾ ਲੈ। ਬਿਆ ਦਰ ਨਾਹੀ ਕੈ ਦਰ ਜਾਓ, ਮਹਾਰਾਜ ਹੋਰ ਤੇ ਕੋਈ ਦਰ ਹੈ ਹੀ ਨਹੀਂ ਜਿੱਥੇ ਮੈਂ ਜਾਵਾਂ, ਤੇਰਾ ਹੀ ਇੱਕ ਦਰ ਆ, ਇਸ ਕਰਕੇ ਤੂੰ ਹੀ ਮੈਨੂੰ ਰੱਖ ਲੈ।
ਨਾਨਕ ਏਕ ਕਹੇ ਅਰਦਾਸ, ਜੀਉ ਪਿੰਡ ਸਭ ਤੇਰੇ ਪਾਸ। ਮੈਂ ਇੱਕ ਅਰਦਾਸ, ਇੱਕ ਬੇਨਤੀ, ਇੱਕ ਜੋਦੜੀ ਕਰਦਾ, ਸਭ ਜੀਵ ਸਭ ਤੇਰੇ ਹੁਕਮ 'ਚ ਹੈ, ਜੋ ਕੁਝ ਵਰਤ ਰਿਹਾ, ਜੋ ਕੁਝ ਵਰਤਣਾ ਉਹਨੂੰ ਤੂੰ ਜਾਣਦਾ ਹੈ। ਜੀਉ ਪਿੰਡ ਸਭ ਤੇਰੇ ਪਾਸ, ਜਿੰਨੇ ਵੀ ਪ੍ਰਾਣ ਹਨ ਇਸ ਸਰੀਰ ਵਿੱਚ, ਇਸ ਸਰੀਰ ਰੂਪੀ ਪਿੰਡ ਵਿੱਚ ਜਿਹੜੇ ਸਵਾਸ ਵਸਦੇ ਆ, ਉਹ ਸਾਰੇ ਤੇਰੇ ਦਿੱਤੇ ਹੋਏ ਆ। ਤੇ ਕਿਰਪਾ ਕਰ, ਮੇਰੀ ਇਹ ਅਰਦਾਸ, ਮੇਰੀ ਇਹ ਬੇਨਤੀ ਹੈ ਕਿ ਮੈਨੂੰ ਮੰਦੇ ਤੋਂ ਚੰਗਾ ਬਣਾ ਲੈ, ਮੈਨੂੰ ਸਹੀ ਰਸਤੇ ਤੇ ਪਾ ਦੇ। ਮੇਰੀ ਸੋਝੀ ਮੇਰੀ ਬੁੱਧੀ ਨਹੀਂ, ਪਰ ਤੂੰ ਕਰ ਸਕਦਾ। ਆਪੇ ਨੇੜੇ ਦੂਰ ਆਪੇ ਹੀ, ਆਪੈ ਮੰਝ ਮਿਆਨੋ। ਮਹਾਰਾਜ ਤੂੰ ਆਪੇ ਹੀ ਨੇੜੇ ਆ, ਦੂਰ ਵੀ ਆਪੇ ਹੀ ਐ, ਆਪੇ ਹੀ ਵਿਚਕਾਰ ਐ। ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ। ਜਿਹਨੂੰ ਜਿਹੋ ਜਿਹਾ ਮਿਲਿਆ, ਜਿਨ੍ਹਾਂ ਦੀ ਜਿਹੋ ਜਿਹੋ ਜਿਹੀ ਬੁੱਧੀ ਹੈ, ਉਹਨਾਂ ਨੇ ਉਹੋ ਜਿਹਾ ਤੇਰਾ ਅਨੁਮਾਨ ਲਾ ਲਿਆ। ਜਿਨ੍ਹਾਂ ਦੀ ਛੇਤੀ ਸੁਣੀ ਗਈ ਉਹ ਕਹਿੰਦਾ ਪ੍ਰਮਾਤਮਾ ਬਹੁਤ ਲਾਗੇ ਆ ਭਾਈ। ਜਿਨ੍ਹਾਂ ਦੀ ਅਰਦਾਸ ਜੇ ਨਹੀਂ ਸੁਣੀ ਗਈ ਉਹ ਕਹਿੰਦਾ ਜੀ ਰੱਬ ਬੜਾ ਟਾਈਮ ਲਾਉਂਦਾ, ਬੜਾ ਤੜਫਾਉਂਦਾ, ਫੇਰ ਜਾ ਕੇ ਸੁਣਦਾ। ਤੇ ਜਿਨ੍ਹਾਂ ਨੂੰ ਕੋਈ ਪ੍ਰਾਪਤ ਨਹੀਂ ਹੋਇਆ ਉਹ ਕਹਿੰਦਾ ਜੀ ਐਵੇਂ ਗੱਲਾਂ ਹੀ ਆ, ਰੱਬ ਕਿੱਥੇ ਆ, ਰੱਬ ਤੇ ਹੈ ਹੀ ਨਹੀਂ। ਹੁਣ ਤਿੰਨੇ ਹੀ ਆਪੋ ਆਪਣੀ ਜਗ੍ਹਾ ਤੇ ਸਹੀ ਹੈ। ਕੋਈ ਕਹਿੰਦਾ ਭਾਈ ਰੱਬ ਲਾਗੇ ਹੀ ਹੈ, ਕੋਈ ਕਹਿੰਦਾ ਜੀ ਥੋੜਾ ਜਿਹਾ ਦੂਰ ਹੈ, ਮਿਹਨਤ ਕਰਨੀ ਪੈਂਦੀ ਹੈ, ਤੇ ਤੀਸਰਾ ਕਹਿੰਦਾ ਜੀ ਰੱਬ ਤੇ ਹੈ ਹੀ ਨਹੀਂ, ਜੇ ਹੁੰਦਾ ਤੇ ਮੈਨੂੰ ਦਿੰਦਾ ਨਾ। ਇਸ ਕਰਕੇ ਆਪੇ ਨੇੜੇ ਦੂਰ ਆਪੇ ਹੀ, ਆਪੇ ਮੰਝ ਮਿਆਨੋ। ਮਹਾਰਾਜ ਲਾਗੇ ਵੀ ਤੂੰ ਹੀ ਆ, ਦੂਰ ਵੀ ਤੂੰ ਹੀ ਆ, ਵਿਚਕਾਰ ਵੀ ਤੂੰ ਹੀ ਹੈ। ਜਿਨ੍ਹਾਂ ਨੇ ਜਿਹੋ ਜਿਹੀ ਕਮਾਈ ਕੀਤੀ ਉਸ ਕਮਾਈ ਦੇ ਅਨੁਸਾਰ ਉਹਨਾਂ ਨੇ ਤੇਰਾ ਉਹੋ ਜਿਹਾ ਸਰੂਪ ਚਿਤਰਨ ਕਰ ਲਿਆ, ਉਹੋ ਜਿਹਾ ਤੈਨੂੰ ਦੇਖ ਲਿਆ ਤੇ ਤੇਰੇ ਬਾਰੇ ਉਹੋ ਜਿਹਾ ਬਖਾਨ ਕਰ ਦਿੱਤਾ ਆਪਣੀ ਆਪਣੀ ਬੁੱਧੀ ਦੇ ਮੁਤਾਬਕ। ਪਰ ਤੂੰ ਸਾਰਿਆਂ ਦੇ ਅੰਦਰ ਮੌਜੂਦ ਸੀ, ਆਪੋ ਆਪਣੇ ਕਰਮਾਂ ਦੇ ਕਰਕੇ ਕਿਸੇ ਦੇ ਲਾਗੇ ਐ, ਕਿਸੇ ਤੋਂ ਦੂਰ ਐ, ਤੇ ਕੋਈ ਭਾਈ ਅਜੇ ਤੱਕ ਤੇਰੇ ਤੱਕ ਪਹੁੰਚ ਨਹੀਂ ਸਕਿਆ ਹੈ। ਆਪੇ ਵੇਖੈ ਸੁਣੇ ਆਪੇ ਹੀ ਕੁਦਰਤ ਕਰੇ ਜਹਾਨੋਂ। ਦੇਖਦਾ ਵੀ ਉਹ ਹੈ, ਸੁਣਦਾ ਵੀ ਉਹ ਹੈ, ਤੇ ਸੰਸਾਰ ਦੀ ਰਚਨਾ ਕਰਨ ਵਾਲਾ, ਜਹਾਨ ਬਣਾਉਣ ਵਾਲਾ ਵੀ ਉਹ ਆਪ ਪ੍ਰਮਾਤਮਾ ਆਪੇ ਹੀ ਹੈ। ਜੋ ਤਿਸ ਭਾਵੈ ਨਾਨਕਾ ਹੁਕਮ ਸੋਈ ਪਰਵਾਨੋ। ਤੇ ਜੋ ਕੁਝ ਤੈਨੂੰ ਭਾਉਂਦਾ ਹੈ ਉਹੀ ਤੇਰੇ ਹੁਕਮ ਦੇ ਵਿੱਚ ਹੋਣਾ। ਭਾਵ ਜੋ ਤੈਨੂੰ ਚੰਗਾ ਲੱਗਦਾ, ਜੋ ਤੂੰ ਸੰਸਾਰ ਵਾਸਤੇ ਕਰ ਕਰਾ ਰਿਹਾ ਹੈ, ਉਹੀ ਭਲਾ ਹੈ। ਪਰ ਮਨੁੱਖ ਆਪਣੇ ਸਵਾਰਥ ਦੇ ਕਰਕੇ ਜਿਹੜੀਆਂ ਚੀਜ਼ਾਂ ਦੀ ਮੈਨੂੰ ਲੋੜ ਹੈ ਉਹ ਮਿਲ ਗਈਆਂ ਤੇ ਮੈਂ ਕਹਿੰਦਾ ਜੀ ਪ੍ਰਮਾਤਮਾ ਬਹੁਤ ਚੰਗਾ, ਬੜਾ ਭਲਾ ਹੋਇਆ, ਤੇ ਜੇ ਮੇਰੀ ਗੱਲ ਨਹੀਂ ਸੁਣੀ ਗਈ ਜਾਂ ਮੇਰਾ ਕੰਮ ਨਹੀਂ ਬਣਿਆ ਤੇ ਫਿਰ ਮੈਨੂੰ ਤੇਰੇ ਨਾਲ ਨਾਰਾਜ਼ਗੀ ਹੋ ਜਾਂਦੀ ਹੈ। ਇਸ ਕਰਕੇ ਆਪਣੇ ਕਰਮਾਂ ਨੂੰ ਨਿਰਮਲ ਕਰਨ ਦੀ ਜਗ੍ਹਾ ਅਸੀਂ ਆਪਣੇ ਜੀਵਨ ਦੇ ਸੁੱਖ ਸਾਧਨਾਂ ਨੂੰ ਪ੍ਰਮਾਤਮਾ ਨਾਲ ਜੋੜਦੇ ਹਾਂ ਵੀ ਜੇ ਤੇ ਮੈਨੂੰ ਪੈਸਾ ਟਕਾ ਸੁੱਖ ਸਾਧਨ ਮਿਲੇ ਆ ਤੇ ਰੱਬ ਦੀ ਬੜੀ ਕਿਰਪਾ, ਤੇ ਜੇ ਭਾਈ ਮੇਰੇ ਕੋਲ ਚਾਰ ਛਿੱਲੜ ਨਹੀਂ ਹੈਗੇ, ਸਰੀਰ ਨੂੰ ਕੋਈ ਰੋਗ ਬਿਮਾਰੀ ਲੱਗੀ ਹੈ ਤੇ ਰੱਬ ਦੀ ਮੇਰੇ ਤੇ ਬੜੀ ਕਰੋਪੀ ਹੈ। ਨਹੀਂ ਭਾਈ, ਇਹ ਤੇਰੇ ਕਰਮਾਂ ਦਾ ਲੇਖਾ ਜੋਖਾ ਹੈ। ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਕਹਿੰਦੇ ਭਾਈ ਇਹ ਦੁੱਖ ਤੇ ਸੁੱਖ ਕੱਪੜਿਆਂ ਦੀ ਤਰ੍ਹਾਂ ਹਨ ਜੋ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਮਨੁੱਖ ਨੂੰ ਹੰਢਾਉਣੇ ਪੈਣਗੇ।
ਪਰ ਜਿੱਥੇ ਫਿਰ ਜ਼ੋਰ ਨਾ ਚੱਲਦਾ ਹੋਵੇ, ਜਿੱਥੇ ਬੋਲਣ ਹਾਰੀਐ ਤਿੱਥੇ ਚੰਗੀ ਚੁੱਪ। ਕਹਿੰਦੇ ਫਿਰ ਜਿੱਥੇ ਆਪਦਾ ਜ਼ੋਰ ਨਹੀਂ ਚੱਲਦਾ, ਉੱਥੇ ਉਸ ਵਾਹਿਗੁਰੂ ਪ੍ਰਮਾਤਮਾ ਦਾ ਭਾਣਾ ਖਿੜੇ ਮੱਥੇ ਉਹਦੇ ਹੁਕਮ ਵਿੱਚ ਰਹਿ ਕੇ ਪ੍ਰਵਾਨ ਕਰਨ ਦੇ ਨਾਲ ਜੀਵਨ ਸੁਖਾਲਾ ਹੋ ਜਾਂਦਾ। ਤੇ ਜੇ ਮਿਹਣੇ ਮਾਰਦੇ ਰਹੀਏ, ਰੱਬ ਨੂੰ ਉਲਾਂਭੇ ਦਿੰਦੇ ਰਹੀਏ, ਫੇਰ ਵੀ ਜੀਵਨ ਦੇ ਅੰਦਰ ਸੁੱਖ ਸ਼ਾਂਤੀ ਨਹੀਂ ਆ ਜਾਣੀ। ਫਿਰ ਤੜਫ ਤੜਫ ਕੇ, ਭਟਕ ਭਟਕ ਕੇ ਇਸ ਜੀਵਨ ਨੂੰ ਖੁਆਰ ਹੋ ਹੋ ਕਰਕੇ ਬਤੀਤ ਕਰਾਂਗੇ। ਪਰ ਜਿੰਨੀ ਛੇਤੀ ਉਹਦੇ ਹੁਕਮ ਨੂੰ ਸਮਝ ਕੇ ਉਹਦੇ ਭਾਣੇ ਨੂੰ ਮੰਨਣ ਦੀ ਜਾਚ ਆ ਗਈ, ਉਨੀ ਛੇਤੀ ਜੀਵਨ ਸੁਖਾਲਾ ਹੋ ਜਾਣਾ। ਆਪੈ ਵੇਖੈ ਸੁਣੇ ਆਪੇ ਹੀ ਕੁਦਰਤ ਕਰੇ ਜਹਾਨੋਂ। ਦੇਖਦਾ ਵੀ ਉਹ ਹੈ, ਸੁਣਦਾ ਵੀ ਉਹ ਹੈ, ਤੇ ਸੰਸਾਰ ਦੀ ਰਚਨਾ, ਦੁੱਖ ਸੁੱਖ ਜੋ ਸਾਡੇ ਕਰਮਾਂ ਦਾ ਹੈ, ਉਹ ਸਾਨੂੰ ਇਸ ਸੰਸਾਰ ਤੇ ਭੋਗਣ ਨੂੰ ਮਿਲ ਰਿਹਾ ਹੈ। ਜੋ ਤਿਸ ਭਾਵੈ ਨਾਨਕਾ ਹੁਕਮ ਸੋਈ ਪਰਵਾਨੋ। ਤੇ ਜੋ ਉਹਨੂੰ ਭਾਉਣਾ ਹੋਣਾ ਉਹ ਹੀ ਹੈ, ਤੁਹਾਡੀ ਤੇ ਮੇਰੀ ਮੱਤ ਦੇ ਅਨੁਸਾਰ ਪਰਮਾਤਮਾ ਨੇ ਨਹੀਂ ਚੱਲਣਾ। ਪਰਮਾਤਮਾ ਦੇ ਹੁਕਮ ਵਿੱਚ ਰਹਿ ਕੇ ਅਸੀਂ ਆਪਣੇ ਆਪ ਨੂੰ ਚਲਾ ਲਈਏ ਤੇ ਉਹਦੇ ਵਿੱਚ ਹੀ ਸਾਡਾ ਭਲਾ ਹੈ। ਦਾਸ ਪਾਸੋਂ ਸੇਵਾ ਕਰਦਿਆਂ, ਉਚਾਰਨ ਕਰਦਿਆਂ, ਆਪ ਸੰਗਤ ਨਾਲ ਸਾਂਝ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਭੁੱਲਾਂ ਲਈ ਖਿਮਾ ਬਖਸ਼ਿਸ਼ ਕਰਿਓ ਜੀ। ਸਤਿਗੁਰੂ ਕਿਰਪਾ ਕਰਨ, ਭਾਣਾ ਮੰਨਣ ਦੀ ਜਾਚ, ਗੁਰਸਿੱਖੀ ਜੀਵਨ ਦੀ ਦਾਤ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।